Hello today Punjab weather ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਅਗਲੇ ਅਠਤਾਲੀ ਘੰਟਿਆਂ ਦੇ ਪੰਜਾਬ ਦੇ ਮੌਸਮ ਬਾਰੇ। ਮੌਸਮ ਦੇ ਹਾਲਾਤ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੇ ਬਣਨਗੇ, ਜਾਣਾਂਗੇ ਇਸ ਵੀਡੀਓ ਦੇ ਵਿੱਚ, ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਆ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਜਿਵੇਂ ਕਿ ਆਪਾਂ ਪੰਜਾਬ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹਾਂ, ਪੰਜਾਬ ਦੇ ਅੱਸੀ ਨੱਬੇ ਪਰਸੈਂਟ ਏਰੀਆ ਦੇ ਵਿੱਚ ਆਪਾਂ ਨੂੰ ਬੱਦਲਵਾਈ ਫਿਲਹਾਲ ਦੇਖਣ ਨੂੰ ਮਿਲ ਰਹੀ ਆ, ਜੋ ਕਿ ਆਪਾਂ ਨੂੰ ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਖਾਸ ਕਰਕੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਸ਼ਹੀਦ ਭਗਤ ਸਿੰਘ ਨਗਰ, ਲੁਧਿਆਣੇ ਦੇ ਕੁਝ ਜ਼ਿਲ੍ਹੇ ਜਿਹੜੇ ਨੇ ਕਲੀਅਰ ਹੋ ਚੁੱਕੇ ਨੇ ਤੇ ਫਤਿਹਗੜ੍ਹ ਸਾਹਿਬ ਦੇ ਵੀ ਕੁਝ ਜ਼ਿਲ੍ਹੇ ਆਪਾਂ ਨੂੰ ਕਲੀਅਰ ਦੇਖਣ ਨੂੰ ਮਿਲ ਰਹੇ ਨੇ। ਮੋਗਾ, ਫਿਰੋਜ਼ਪੁਰ, ਸੰਗਰੂਰ, ਇਹਨਾਂ ਜ਼ਿਲ੍ਹਿਆਂ 'ਚ ਫਿਲਹਾਲ ਬੱਦਲਵਾਈ ਦੇਖਣ ਨੂੰ ਮਿਲ ਰਹੀ ਆ। ਆਉਣ ਵਾਲੇ ਟਾਈਮ ਤੱਕ ਇਹ ਬੱਦਲਵਾਈ ਜਿਹੜੀ ਆ ਸਾਫ਼ ਹੋ ਜਾਵੇਗੀ ਪੰਜਾਬ ਦੇ ਵਿੱਚ, ਪਰ ਉੱਤਰੀ ਜ਼ਿਲ੍ਹਿਆਂ 'ਚ ਆਪਾਂ ਨੂੰ ਇਹ ਜ਼ਿਲ੍ਹਿਆਂ 'ਚ ਖਾਸ ਕਰਕੇ ਅੱਜ ਰਾਤ ਨੂੰ ਬੱਦਲਵਾਈ ਦੀ ਜਿਹੜੀ ਆਵਾਜਾਈ ਆ ਉਹ ਲੱਗੀ ਰਹੇਗੀ। ਖਾਸ ਕਰਕੇ ਆ ਤਿੰਨ ਚਾਰ ਜ਼ਿਲ੍ਹੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਇਹਨਾਂ ਜ਼ਿਲ੍ਹਿਆਂ 'ਚ ਅੱਜ ਰਾਤ ਨੂੰ ਬੱਦਲਵਾਈ ਦੀ ਆਵਾਜਾਈ ਲੱਗੀ ਰਹੇਗੀ, ਜਿਸ ਕਾਰਨ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਮੀਂਹ ਦੀ ਹਲਕੀ ਫੁਲਕੀ ਕਿਣਮਿਣ ਦੇ ਜਿਹੜੇ ਅਸਾਰ ਨੇ ਉਹ ਵੀ ਦੇਖਣ ਨੂੰ ਮਿਲਣਗੇ। ਅੱਜ ਦੁਪਹਿਰ ਨੂੰ ਹਵਾਵਾਂ ਕਾਫੀ ਗਤੀਮਾਨ ਸੀਗੀਆਂ ਤੇ ਕੁਝ ਜ਼ਿਲ੍ਹਿਆਂ 'ਚ ਫਿਲਹਾਲ ਵੀ ਆਪਾਂ ਨੂੰ ਹਵਾਵਾਂ ਜਿਹੜੀਆਂ ਨੇ ਗਤੀਮਾਨ ਦੇਖਣ ਨੂੰ ਮਿਲ ਰਹੀਆਂ ਨੇ, ਜਿਨ੍ਹਾਂ ਦੀ ਸਪੀਡ ਦੀ ਗੱਲ ਕਰੀਏ ਤਾਂ ਉਹ ਨੌ ਦਸ ਦੀ ਸਪੀਡ ਤੋਂ ਚੱਲ ਰਹੀਆਂ ਸੀ, ਪਰ ਹਵਾਵਾਂ ਕਾਫੀ ਗਤੀਮਾਨ ਸੀਗੀਆਂ। ਜੇ ਗੱਲ ਕਰੀਏ ਕਦ ਤੱਕ ਇਹ ਸ਼ਾਂਤ ਹੋ ਜਾਣਗੀਆਂ, ਹਵਾਵਾਂ ਦੀ ਜਿਹੜੀ ਗਤੀ ਆ ਉਹ ਨੌ ਦਸ ਵਜੇ ਤੱਕ ਰਾਤ ਨੂੰ ਸ਼ਾਂਤ ਹੋਣੀ ਸ਼ੁਰੂ ਹੋ ਜਾਵੇਗੀ। ਸਵੇਰੇ ਆਪਾਂ ਨੂੰ ਹਵਾਵਾਂ ਦੀ ਗਤੀ ਜਿਹੜੀ ਆ ਘੱਟ ਦੇਖਣ ਨੂੰ ਮਿਲ ਸਕਦੀ ਹੈ। ਸਵੇਰ ਦੇ ਟਾਈਮ ਵੀ ਆਪਾਂ ਨੂੰ ਕੁਝ ਜ਼ਿਲ੍ਹਿਆਂ 'ਚ ਜਿਹੜੇ ਮੀਂਹ ਦੇ ਅਸਾਰ ਦੇਖਣ ਨੂੰ ਮਿਲ ਸਕਦੇ ਨੇ, ਪਿੰਡਾਂ ਦੇ ਖੇਤਰਾਂ ਦੇ ਵਿੱਚ ਖਾਸ ਕਰਕੇ। ਤੇ ਗੱਲ ਕਰੀਏ ਆਉਣ ਵਾਲੇ ਦਿਨਾਂ ਵਿੱਚ ਮੌਸਮ ਕਿਸ ਪ੍ਰਕਾਰ ਦਾ ਪੰਜਾਬ ਦਾ ਜਿਹੜਾ ਬਣੇਗਾ, ਤਾਂ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਅੱਜ ਪੰਜਾਬ ਦੇ ਵਿੱਚ ਆਪਾਂ ਨੂੰ ਨੱਬੇ ਪਰਸੈਂਟ ਜਿਹੜੇ ਮੀਂਹ ਦੇ ਅਸਾਰ ਨੇ ਜਾਰੀ ਕੀਤੇ ਗਏ ਨੇ। ਤੇ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਦੋ ਤਿੰਨ ਦਿਨ ਜਿਹੜੇ ਮੌਸਮ ਆ ਉਹ ਕਲੀਅਰ ਰਹੇਗਾ, ਪਰ ਆਉਣ ਵਾਲੇ ਤਿੰਨ ਚਾਰ ਦਿਨ ਲਗਾਤਾਰ ਜਿਹੜੀ ਬੱਦਲਵਾਈ ਆ ਉਹ ਪੰਜਾਬ ਵਿੱਚ ਬਣੇਗੀ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਪੱਚੀ, ਛੱਬੀ, ਸਤਾਈ ਨੂੰ ਆਪਾਂ ਨੂੰ ਲਗਾਤਾਰ ਬੱਦਲਵਾਈ ਬਣਦੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਇਹਨਾਂ ਦਿਨਾਂ ਦੇ ਵਿੱਚ ਜਿਹੜੀ ਆ ਮੀਂਹ ਦੇ ਅਸਾਰ ਵੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਨੇ, ਪਰ ਕੁਛ ਜ਼ਿਲ੍ਹਿਆਂ ਦੇ ਵਿੱਚ ਹੀ। ਫਿਲਹਾਲ ਜ਼ਿਲ੍ਹਿਆਂ ਦਾ ਨਾਮ ਜਿਹੜਾ ਆਪਾਂ ਪੱਕੇ ਤੌਰ 'ਤੇ ਨਹੀਂ ਲੈ ਸਕਦੇ। ਜੇ ਗੱਲ ਕਰੀਏ ਅਠਾਈ ਫਰਵਰੀ ਦੀ, ਅਠਾਈ ਫਰਵਰੀ ਨੂੰ ਦੇਖ ਸਕਦੇ ਹਾਂ ਤੀਹ ਪਰਸੈਂਟ ਮੀਂਹ ਪੈਣ ਦੇ ਹਾਲਾਤ ਜਿਹੜੇ ਨੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ। ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਜਿਹੜਾ ਇੱਕੋ ਲਖਤ ਪੰਜਾਬ ਦਾ ਨਹੀਂ ਵਧੇਗਾ, ਹੌਲੀ ਹੌਲੀ ਪੰਜਾਬ ਦਾ ਜਿਹੜਾ ਟੈਂਪਰੇਚਰ ਆ ਉਹ ਵਧੇਗਾ ਆਉਣ ਵਾਲੇ ਟਾਈਮ ਤੱਕ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਟੈਂਪਰੇਚਰ ਫਿਰ ਤੋਂ ਚੌਵੀ ਤੋਂ ਲੈ ਕੇ ਤੇਈ ਡਿਗਰੀ ਤੱਕ ਪਹੁੰਚਣਗੇ।
ਫਿਲਹਾਲ ਜੇ ਕਰੀਏ ਗੱਲ ਅੱਜ ਦੇ ਟੈਂਪਰੇਚਰ ਦੀ, ਅੱਜ ਦਾ ਜਿਹੜਾ ਟੈਂਪਰੇਚਰ ਆ ਸਤਾਰਾਂ ਤੋਂ ਲੈ ਕੇ ਦਸ ਦਾ ਦਸ ਡਿਗਰੀ ਤੱਕ ਜਿਹੜਾ ਬਣਿਆ ਰਹੇਗਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ। ਜੇਕਰ ਕੋਈ ਹੋਰ ਅਪਡੇਟ ਆਵੇਗੀ, ਉਹਨੂੰ ਵੀ ਚੈਨਲ ਤੇ ਤੁਰੰਤ ਸ਼ੇਅਰ ਕਰਾਂਗੇ।